ਮੈਂ ਕਰਮਜੀਤ ਕੌਰ ਚਹਿਲ, ਚਹਿਲ ਕੁਲੈਕਸ਼ਨ ਮਾਨਸਾ। ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸ਼ਾਪ ਦਾ ਐਡਰੈਸ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਮੈਂ ਅੱਜ ਵੀ ਦੱਸ, ਜਦੋਂ ਤੁਸੀਂ ਤਿੰਨ ਕੋਨੀ ਵਾਲੀ ਸਾਈਡ ਤੋਂ ਆਉਂਦੇ ਹੋ ਨਾ, ਤਾਂ ਬੱਸ ਅੱਡੇ ਨੂੰ ਟੱਪਣਾ ਨਹੀਂ, ਨਾ ਬੱਸ ਅੱਡੇ ਵੱਲ ਨੂੰ ਜਾਣਾ, ਬੱਸ ਅੱਡੇ ਤੋਂ ਪਹਿਲਾਂ ਹੀ ਗਲੀ ਆਉਂਦੀ ਹੈ। ਬੱਸ ਅੱਡੇ ਦੀ ਤੇ ਉਹ ਗਲੀ ਦੀ ਛੋਟੀ, ਮਤਲਬ ਸਾਂਝੀ ਕੰਧ ਹੈ, ਛੋਟੀ ਕੰਧ ਦੇ ਨਾਲ ਨਾਲ ਬੱਸ ਅੱਡੇ ਦੀ ਬੈਕ ਸਾਈਡ ਨੂੰ ਚਲੇ ਆਓ। ਸਿਰਫ ਇੱਕ ਮਿੰਟ ਦਾ ਰਸਤਾ ਹੈ ਬੱਸ ਅੱਡੇ ਤੋਂ। ਇੱਕ ਤਾਂ ਹੁੰਦੀ ਹੈ ਪਰੇ ਕਚਹਿਰੀ ਰੋਡ, ਉਹ ਤਾਂ ਬੱਸ ਅੱਡਾ ਟੱਪ ਕੇ ਹੈ। ਤੁਸੀਂ ਕਚਹਿਰੀ ਰੋਡ ਨਹੀਂ ਜਾਣਾ, ਨਾ ਤੁਸੀਂ ਬਾਜ਼ਾਰ ਵਾਲੀ ਸਾਈਡ ਜਾਣਾ। ਤੁਸੀਂ ਜਿਵੇਂ ਬੱਸ ਬੱਸ ਅੱਡੇ ਦੇ ਵਿੱਚ ਐਂਟਰ ਕਰਦੀ ਹੈ ਨਾ, ਉਸ ਤੋਂ ਪਹਿਲਾਂ ਹੀ ਗਲੀ ਹੈ, ਉਹ ਗਲੀ ਦੇ ਵਿੱਚ ਆ ਜਾਣਾ, ਅੱਧੇ ਮਿੰਟ ਦਾ ਰਸਤਾ ਹੈ। ਤੇ ਬਸ ਅੱਗੇ ਚਹਿਲ ਕਲੈਕਸ਼ਨ ਦਾ ਬੋਰਡ ਲੱਗਿਆ ਹੋਇਆ ਹੈ। ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਉਹੀ ਪਿਓਰ ਕਾਟਨ ਦੇ ਸੂਟ, ਜਿਹੜੇ ਕਿ ਰੱਖੜੀ ਕਰਕੇ ਇੱਕ ਮਹੀਨੇ ਲਈ ਸੇਲ ਚੱਲੂਗੀ, ਜਿਹੜੀ ਕਿ ਉਨੱਤੀ ਜੁਲਾਈ ਤੋਂ ਲੈ ਕੇ ਉਨੱਤੀ ਅਗਸਤ ਤੱਕ ਡਿਸਕਾਊਂਟ ਤੇ ਮਿਲੂਗਾ ਸਾਰਾ ਕੱਪੜਾ ਤੁਹਾਨੂੰ। ਜਿਹੜਾ ਸੂਟ ਚਾਰ ਸੌ ਰੁਪਏ ਦਾ ਸੀ ਉਹ ਸਾਢੇ ਤਿੰਨ ਸੌ ਦਾ ਮਿਲਣਾ, ਜਿਹੜਾ ਸਾਢੇ ਤਿੰਨ ਸੌ ਦਾ ਸੀ ਉਹ ਤਿੰਨ ਸੌ ਦਾ ਮਿਲਣਾ। ਇੱਕ ਵਾਰੀ ਮੈਂ ਤੁਹਾਨੂੰ ਸੂਟ ਦਿਖਾ ਦਿੰਦੀ ਹਾਂ, ਜਿਵੇਂ ਇਹ ਜਿਹੜੇ ਕਸਟਮਰ ਆਉਂਦੇ ਆ ਉਹਨਾਂ ਨੂੰ ਪਤਾ ਹੀ ਹੈ। ਇਹ ਪਿਓਰ ਕਾਟਨ ਹੈ, ਸਾਢੇ ਤਿੰਨ ਸੌ ਰੁਪਏ ਦਾ ਸੂਟ ਸੀ, ਜਿਹਦਾ ਰੇਟ ਹੁਣ ਤਿੰਨ ਸੌ ਰੁਪਏ ਰਹੂਗਾ। ਇਹ ਮੇਰੇ ਸੂਟ ਜਿਹੜੇ ਤਿੰਨ ਸੌ ਰੁਪਏ ਦੀ ਰੇਂਜ 'ਚ ਨੇਗੇ ਸਾਰੇ। ਇਹ ਆ ਗਿਆ ਖਾਦੀ ਕਾਟਨ, ਰਿਓਨ, ਕੋਟ ਸੈੱਟ ਲਈ, ਨਾਈਟ ਸੂਟ ਲਈ। ਇਹਨਾਂ ਦਾ ਰੇਟ ਰਹੂਗਾ ਸਾਢੇ ਤਿੰਨ ਸੌ ਰੁਪਇਆ। ਪਹਿਲਾਂ ਇਹ ਚਾਰ ਸਾਢੇ ਚਾਰ ਸੌ ਰੁਪਏ ਦਾ ਪੈਂਦਾ ਸੀ। ਇਹ ਤੁਹਾਨੂੰ ਜਦੋਂ ਤੁਸੀਂ ਬਾਏ ਕਰੋਗੇ ਉਦੋਂ ਦੱਸ ਦਾਂਗੇ ਵੀ ਇਹ ਖਾਦੀ ਹੈ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਇਹ ਸਾਢੇ ਤਿੰਨ ਸੌ ਰੁਪਏ ਦਾ। ਬਾਕੀ ਇਹ ਜਿਹੜੇ ਮੇਰੇ ਸੂਟ ਨੇ ਇਹ ਤਿੰਨ ਤਿੰਨ ਸੌ ਰੁਪਏ ਦੀ ਰੇਂਜ 'ਚ ਨੇਗੇ। ਇਹ ਸਾਰੇ ਤਿੰਨ ਤਿੰਨ ਸੌ ਰੁਪਏ ਦੀ ਰੇਂਜ 'ਚ ਪੈਣੇ ਨੇ। ਜੇ ਕਿਸੇ ਨੇ ਬਾਏ ਕਰਨ, ਜਦੋਂ ਕਿਸੇ ਨੇ ਬਾਏ ਕਰਨਾ ਤਾਂ ਦੋ ਸੂਟਾਂ ਤੋਂ ਘੱਟ ਅਸੀਂ ਸ਼ਿਪ ਨਹੀਂ ਕਰਨਾ। ਸ਼ਾਪ ਤੇ ਆ ਕੇ ਚਾਹੇ ਤੁਸੀਂ ਇੱਕ ਸੂਟ ਵੀ ਲੈ ਸਕਦੇ ਹੋ, ਪਰ ਜੇ ਆਨਲਾਈਨ ਮੰਗਵਾਉਣਾ ਤਾਂ ਘੱਟ ਤੋਂ ਘੱਟ ਦੋ ਸੂਟਾਂ ਦਾ ਆਰਡਰ ਕਰੋ। ਇਹਨਾਂ ਦਾ ਰੇਟ ਰਹੂਗਾ ਤਿੰਨ ਸੌ ਰੁਪਇਆ। ਤੇ ਇਹ ਜਿਹੜੇ ਮੇਰੇ ਸੂਟ ਨੇ ਇਹ ਵੀ ਤਿੰਨ ਸੌ ਰੁਪਏ ਦੀ ਰੇਂਜ 'ਚ ਨੇਗੇ। ਇਹ ਵੀ ਤਿੰਨ ਸੌ ਰੁਪਏ ਦੀ ਰੇਂਜ 'ਚ ਨੇ। ਮਸਲੀਨ ਕਾਟਨ ਦਾ ਕੱਪੜਾ ਵਧੀਆ ਇਹ, ਇਹ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ। ਇਹ ਆ ਗਿਆ ਜੀ ਮਸਲੀਨ ਦੁਪੱਟਾ। ਕਾਫੀ ਸਾਰੇ ਕਸਟਮਰ ਇਹਨੂੰ ਪਹਿਲਾਂ ਵੀ ਬਾਏ ਕਰ ਚੁੱਕੇ ਆ ਤੇ ਉਹਨਾਂ ਨੂੰ ਉਹਨਾਂ ਦਾ ਰੇਟ ਵੀ ਪਤਾ ਹੋਣਾ ਵੀ ਕੀ ਰੇਟ ਲੱਗਦਾ ਸੀ। ਇਹ ਦੁਪੱਟਾ ਕੋਈ ਚੀਟਿੰਗ ਨਹੀਂ ਹੈ। ਇਹ ਇੱਕ ਸੌ ਵੀਹ ਰੁਪਏ ਦਾ ਲੱਗਣਾ ਹੁਣ, ਇਹਦਾ ਰੇਟ ਸੀਗਾ ਇੱਕ ਸੌ ਸੱਤਰ ਰੁਪਏ।
ਤੇ ਜੇ ਕੋਈ ਰੀਸੇਲਰ ਹੈ, ਉਹਨੂੰ ਇਸ ਤੋਂ ਵੀ ਡਿਸਕਾਊਂਟ ਲੱਗੂਗਾ। ਇਹ ਦੁਪੱਟੇ ਸਾਰੇ ਜਿਹੜੇ ਨੇ ਸੌ ਸੌ ਰੁਪਏ ਦੀ ਰੇਂਜ 'ਚ ਨੇਗੇ। ਇਹ ਮਸਲੀਨ ਆ ਗਿਆ, ਇਹ ਵੀ ਉਹੀ ਮਸਲੀਨ 'ਚ ਆ ਗਿਆ, ਇਹ 'ਚ ਕਲਰ ਪ੍ਰਿੰਟ ਮਿਲ ਜਾਣੇ ਆ ਹੋਰ। ਇਹ ਦੁਪੱਟੇ ਸੌ, ਕਾਟਨ ਦੁਪੱਟਾ ਇਹ ਸੌ ਸੌ ਰੁਪਏ ਦੀ ਰੇਂਜ 'ਚ ਹੈ। ਅੱਗੇ ਇਹ ਚੈੱਕ ਲਾਈਨਿੰਗ ਇਹ ਆ ਗਿਆ ਜੀ, ਇਹ ਵੀ ਸਾਢੇ ਤਿੰਨ ਸੌ ਜਾਂ ਚਾਰ ਸੌ ਰੁਪਏ ਦੀ ਰੇਂਜ 'ਚ ਪੈਂਦਾ ਸੀ। ਇਹਨਾਂ ਦਾ ਰੇਟ ਸਾਰਿਆਂ ਦਾ ਰਹੂਗਾ ਤਿੰਨ ਸੌ ਰੁਪਇਆ। ਇਹ ਤਿੰਨ ਸੌ ਰੁਪਏ ਦੀ ਰੇਂਜ 'ਚ ਨੇ। ਇਹ ਸਟਰਾਈਪਸ ਵਾਲੇ ਤਿੰਨ ਸੌ ਰੁਪਏ ਦੀ ਰੇਂਜ 'ਚ ਇੱਧਰ ਵੀ ਲੱਗੇ ਹੋਏ ਨੇ। ਇੱਕ ਵਾਰੀ ਪਿੱਛੇ ਵੀ ਸਟਰਾਈਪਸ ਤੇ ਝਾਤ ਮਰਵਾ ਦਿਓ। ਉਹ ਜਿਹੜੀ ਪਿੱਛੇ ਸਟਰਾਈਪ ਵਾਲੇ ਲੱਗੇ ਹੋਏ ਨੇ ਨਾ, ਸਾਰੇ ਤਿੰਨ ਤਿੰਨ ਸੌ ਰੁਪਏ ਦੀ ਰੇਂਜ 'ਚ ਹੀ ਨੇ। ਕਲਰ ਇਹਦੇ ਕੱਟ ਕੇ ਕੁਛ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਡੇਲੀ ਅਲੱਗ-ਅਲੱਗ ਲਾਏ ਜਾਣ। ਇਹ ਤਿੰਨ ਸੌ ਰੁਪਏ ਦੀ ਰੇਂਜ 'ਚ ਨੇ ਸਾਰੇ। ਭਾਰੀ ਡਿਸਕਾਊਂਟ ਹੈ, ਰੀਸੇਲਰ ਨੂੰ ਇਹ ਹੋਰ ਲੈਸ ਲੱਗਣਾ। ਇਹ ਆਪਣਾ ਪਲੇਨ ਸਟੱਫ ਆ ਗਿਆ, ਹਰ ਇਹ ਹਮੇਸ਼ਾ ਚੱਲਦਾ ਹੀ ਰਹਿੰਦਾ। ਇਹ ਆ ਗਿਆ ਜੀ ਵੱਡੇ ਪੰਨੇ ਦੀ ਕਾਟਨ। ਇਹ ਵੱਡਾ ਪੰਨਾ ਐਕਸਪੋਰਟ ਕਾਟਨ, ਜਿਹਦਾ ਰੇਟ ਪਹਿਲਾਂ ਸਾਢੇ ਚਾਰ ਸੌ ਜਾਂ ਪੰਜ ਸੌ ਰੁਪਏ ਸੀਗਾ, ਇਹਦਾ ਰੇਟ ਰਹੂਗਾ ਚਾਰ ਸੌ ਰੁਪਇਆ। ਇਹ ਜਿਹੜੇ ਦੋ ਸੂਟ ਆ ਉਹ ਅੱਠ ਸੌ ਰੁਪਏ ਦੇ ਲੱਗਣੇ ਨੇ, ਪਰ ਜੇ ਇੱਕ ਸੂਟ ਬਾਏ ਕਰਨਾ ਤਾਂ ਉਹ ਸਾਢੇ ਚਾਰ ਸੌ ਦਾ ਹੀ ਲੱਗੂਗਾ। ਇਹ ਦੋ ਸੂਟਾਂ ਤੇ ਡਿਸਕਾਊਂਟ ਆ, ਦੋ ਸੂਟ ਤੁਹਾਨੂੰ ਅੱਠ ਸੌ ਰੁਪਏ ਦੇ ਮਿਲਣਗੇ। ਸ਼ਿਪਿੰਗ ਜਿਹੜੀ ਹੈ, ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਤਾਂ ਸ਼ਿਪਿੰਗ ਜਿਹੜੀ ਐਕਸਟਰਾ ਲੱਗਣੀ ਹੈ। ਜੇ ਤੁਸੀਂ ਦੋ ਸੂਟ ਮੰਗਵਾਉਣਾ ਚਾਹੁੰਦੇ ਹੋ ਤਾਂ ਅੱਠ ਸੌ ਤੇ ਅੱਸੀ ਰੁਪਏ ਦੇ ਪੈਣੇ ਆ ਤੁਹਾਨੂੰ। ਇੱਕ ਸੂਟ ਤੇ ਜਿਹੜੀ ਸ਼ਿਪਿੰਗ ਆ ਉਹ ਪੰਜਾਹ ਰੁਪਏ ਲੱਗਦੀ ਹੈ, ਦੋ ਸੂਟਾਂ ਤੇ ਅੱਸੀ ਰੁਪਏ। ਅਗਰ ਕੁਆਂਟਿਟੀ ਵੱਧਦੀ ਜਾਂਦੀ ਹੈ ਤਾਂ ਥੋੜ੍ਹਾ ਜਿਹਾ ਸ਼ਿਪਿੰਗ ਦਾ ਰੇਟ ਉਸ ਤੋਂ ਘਟਦਾ ਜਾਂਦਾ ਹੈ। ਇਹ ਆ ਗਈ ਜੀ ਆਪਣੀ ਪ੍ਰਿੰਸ ਮੈਚਿੰਗ, ਏਕੇ ਮਿਲ ਦੇ ਸੂਟ ਨੇ ਇਹ, ਇਹਨਾਂ ਦਾ ਰੇਟ ਰਹੂਗਾ ਛੇ ਸੌ ਰੁਪਇਆ। ਇਹ ਛੇ ਸੌ ਰੁਪਏ ਦੀ ਰੇਂਜ 'ਚ ਨੇ, ਸਾਰੇ ਪ੍ਰਿੰਟ ਇਹਦੇ ਵਿੱਚ ਹੀ ਨੇ। ਇਹ ਜਿਹੜੇ ਲੱਗੇ ਹੋਏ ਨੇ ਇਹ ਵੀ ਪ੍ਰਿੰਸ ਦੀ ਮੈਚਿੰਗ ਹੀ ਹੈ, ਕਾਫੀ ਸਾਰੇ ਪ੍ਰਿੰਟ ਨੇ ਇਹਦੇ 'ਚ, ਸਾਰੇ ਪ੍ਰਿੰਸ ਦੀ ਮੈਚਿੰਗ ਦੇ ਵਿੱਚ ਨੇ। ਇਹ ਜਿਹੜੀ ਸਾਰੀ ਲੱਗੀ ਹੋਈ ਐਕਸਪੋਰਟ ਕਾਟਨ ਹੈ ਇਹ, ਇਹਦੀ ਕੋਈ ਕੰਪਲੇਂਟ ਨਹੀਂ, ਕੋਈ ਲਾਈਨਿੰਗ ਨਹੀਂ ਲੱਗਦੀ। ਫਾਸਟ ਇਹਦੇ ਕਲਰ ਨੇਗੇ। ਇਹ dupatta suit ਆ ਗਏ, ਇਹ ਵੀ ਡਿਸਕਾਊਂਟ ਤੇ ਨੇ। ਇਹ ਵੀ dupatta suit ਹੈ।
ਇਹਦੇ ਨਾਲ ਦੀ ਨਹੀਂ। ਇੱਕ ਇਹ ਹੈ dupatta suit, ਇਹਦਾ ਰੇਟ ਰਹੂਗਾ ਸਾਢੇ ਤਿੰਨ ਸੌ ਰੁਪਇਆ। ਉਹ ਸ਼ਰਟ ਹੈਗੀ, ਇਹਦੇ ਤੁਸੀਂ ਜਿੰਨੇ ਮਰਜ਼ੀ ਰੰਗ ਪ੍ਰਿੰਟ ਲੈ ਸਕਦੇ ਹੋ। ਇਹ ਬਾਟਮ ਹੈਗੀ, ਇਹ ਇਹਦਾ ਦੁਪੱਟਾ ਹੈ, ਕਾਟਨ ਦੁਪੱਟਾ। ਇਹਦਾ ਰੇਟ ਰਹੂਗਾ ਸਾਢੇ ਤਿੰਨ ਸੌ ਰੁਪਇਆ ਤੇ ਰੀਸੇਲਰ ਲਈ ਇਹ ਹੋਰ ਲੈਸ ਹੋਊਗਾ। ਇਹ ਆਪਣੇ ਫਿਓਨਾ ਵਾਲੇ ਆ ਗਏ, ਜਾਰਜਟ ਆ ਗਈ, ਫਿਓਨਾ ਆ ਗਈ। ਇਹਨਾਂ ਦਾ ਰੇਟ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਆ। ਇਹਦਾ ਰੇਟ ਢਾਈ ਸੌ ਰੁਪਏ। ਅਗਰ ਕੋਈ ਪੰਜ ਪਲੱਸ ਸੂਟ ਲੈਂਦਾ ਤਾਂ ਇਹ ਤੁਹਾਨੂੰ ਦੋ ਸੌ ਰੁਪਏ ਦਾ ਲੱਗ ਜਾਣਾ। ਕੋਈ ਇਹਦੀ ਕੰਪਲੇਂਟ ਨਹੀਂ ਹੈ, ਕੱਪੜਾ ਛਿੱਦਾ ਨਹੀਂ ਹੈ। ਲਾਈਨਿੰਗ ਤੁਹਾਡਾ ਦਿਲ ਕਰਦਾ ਤਾਂ ਲਾ ਲਓ ਤੇ ਨਹੀਂ ਬਗੈਰ ਲਾਈਨਿੰਗ ਦੇ ਵੀ ਬਣ ਜਾਂਦਾ ਇਹ। ਪਰ ਇਹ ਦੋ ਸੌ ਰੁਪਏ ਦਾ ਤਾਂ ਲੱਗਣਾ ਅਗਰ ਤੁਸੀਂ ਪੰਜ ਪਲੱਸ ਸੂਟ ਜਿਹੜੇ ਆ ਉਹ ਬਾਏ ਕਰਦੇ ਹੋ ਤਾਂ। ਇਹ ਆ ਗਏ ਜੀ ਆਪਣੇ ਛੇ ਛੇ ਸੌ ਰੁਪਏ ਦੀ ਰੇਂਜ 'ਚ। ਇਹ ਚਿਕਨ ਵਾਲਾ ਆ ਗਿਆ, ਇਹ ਜਾਰਜਟ ਆ ਗਿਆ। ਇਹ ਜਿਹੜੇ ਸੂਟ ਨੇ ਆਪਣੇ ਛੇ ਛੇ ਸੌ ਰੁਪਏ ਦੀ ਰੇਂਜ 'ਚ ਨੇ। ਇਹ ਵੀ ਕਾਫੀ ਸਾਰਾ ਸਟਾਕ ਮਿਲ ਜਾਣਾ। ਤੇ ਬਾਕੀ ਜਿਹੜਾ ਇਹ ਆ ਗਿਆ ਜੀ ਟੈਬੀ ਦਾ, ਇਹਦੇ 'ਚ ਵੀ ਰੰਗ ਪ੍ਰਿੰਟ ਡਿਜ਼ਾਈਨ ਕਲਰ ਹੋਰ ਮਿਲ ਜਾਣੇ। ਕੱਪੜਾ ਬਹੁਤ ਸੋਹਣਾ ਇਹ ਵੀ, ਗ੍ਰੇਸਫੁਲ ਕੱਪੜਾ ਹੈਗਾ। ਇਹਦਾ ਰੇਟ ਰਹੂਗਾ ਸਾਢੇ ਚੌਦਾਂ ਸੌ ਰੁਪਏ। ਇਹ 'ਤੇ ਲਾਈਨਿੰਗ ਲੱਗਦੀ ਹੈ ਔਰ ਇਹ ਸੂਟ ਵੀ ਬਹੁਤ ਸੋਹਣੇ ਬਣਦੇ ਨੇ। ਬਾਕੀ ਆਪਣੇ ਕੋਲੇ ਹੁਣ ਫੈਂਸੀ ਵੀ ਸਟਾਰਟ ਹੋ ਗਿਆ, ਜਿਵੇਂ ਨੈਟ ਹੋ ਗਿਆ ਇਹ। ਇਹ ਡਰੈਸਾਂ ਬਣਾਉਣ ਲਈ ਨੈਟ ਹੈ, ਇਹਦੇ 'ਚ ਕਾਫੀ ਸਾਰੇ ਕਲਰ ਨੇਗੇ। ਬਰੋਕਟ ਆ ਗਈ, ਬਰੋਕਟ ਵੀ ਸਟਾਰਟ ਹੋ ਗਈ। ਇਹ ਛੇ ਸੌ ਰੁਪਏ ਦਾ ਸੂਟ ਹੈਗਾ ਬਰੋਕਟ ਦਾ। ਇਹਦੇ 'ਚ ਵੀ ਕਈ ਕਲਰ ਮਿਲ ਜਾਣੇ ਨੇ। ਤੁਸੀਂ ਸਾਰੇ ਪੂਰਾ ਸਾਲ ਬਹੁਤ ਸਾਰਾ ਪਿਆਰ, ਸਤਿਕਾਰ ਤੇ ਸਹਿਯੋਗ ਦਿੰਦੇ ਹੋ। ਤੁਹਾਡਾ ਸਹਿਯੋਗ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ।